ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੋਲਾ ਹੈ।
ਜਦੋਂ ਸੱਚੇ ਪਾਤਸ਼ਾਹ ਜੀ ਨੇ SriAnandpurSahib ਵਿਖੇ ਹੋਲਾ ਮਹੱਲਾ ਮਨਾਉਣਾ ਸੀ, ਤਾਂ ਉਸ ਸਮੇਂ ਵੀ ਆਪ ਜੀ ਨੇ ਸਿੱਖ ਸੰਗਤ ਨੂੰ ਹੁਕਮਨਾਮੇ ਇਸ ਤਰ੍ਹਾਂ ਭੇਜੇ।
ਸਾਹਿਬ ਨੇ ਮੁਸਕਰਾ ਕੇ ਆਖਿਆ, ਜਦੋਂ ਮੇਰਾ ਗੁਰੂ ਕਾ ਖਾਲਸਾ ਨੰਦਾਂ ਦੀ ਪੁਰੀ ਵਿੱਚ ਹੋਲਾ ਮਹੱਲਾ ਖੇਡਿਆ ਕਰੇਗਾ ਨਾ, ਉਦੋਂ ਅਸੀਂ ਨੰਦਾਂ ਦੀ ਪੁਰੀ ਵਿੱਚ ਆਇਆ ਕਰਾਂਗੇ ਔਰ ਸਾਰੇ ਪਰਿਵਾਰ ਦੇ ਸਮੇਤ ਭਾਵਨਾ ਵਾਲਿਆਂ ਨੂੰ ਦਰਸ਼ਨ ਬਖਸ਼ਿਆ ਕਰਾਂਗੇ।
ਆਪਣੇ ਵਿਰਸੇ ਪ੍ਰਤੀ ਜਾਗਰੂਕ ਕਰਨ ਲਈ ਖਾਲਸਾ ਪੰਥ ਦੀ ਨਿਆਰੀ ਹੋਂਦ ਨੂੰ ਦਰਸਾਉਂਦੇ ਕੌਮੀ ਤਿਉਹਾਰ ਹੋਲੇ ਮਹੱਲੇ ਦੇ ਅਰਥ ਬੜੇ ਸਾਰਥਕ ਅਤੇ ਵਿਸ਼ੇਸ਼ ਨੇ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੀ ਦੇ ਪਰੰਪਰਾਈ ਪੱਖ ਤੋਂ ਹਟ ਕੇ ਹੋਲੇ ਮਹੱਲੇ ਦਾ ਸੰਬੰਧ ਸੂਰਮਤਾਈ ਦੇ ਨਾਲ ਜੋੜਿਆ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਦੀਨ ਬੰਧ ਕੋ ਸੋ ਬੋਲਾ ਹੈ। ਦੇਵੀ ਦੇਵ ਸਿੱਧਨ ਕੀ ਲੋਕ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੂ ਕੋ ਆਜ ਹੋਲਾ ਹੈ।
ਹੋਲਾ ਤੇ ਮਹੱਲਾ ਦੋ ਵੱਖ-ਵੱਖ ਸ਼ਬਦ ਨੇ। ਹੋਲਾ ਅਰਬੀ ਭਾਸ਼ਾ ਦੇ ਸ਼ਬਦ ਹੂਲ ਤੋਂ ਬਣਿਆ ਹੈ, ਜਿਸ ਦੇ ਅਰਥ ਨੇਕ ਅਤੇ ਭਲੇ ਕੰਮਾਂ ਲਈ ਜੂਝਣਾ, ਸੀਸ ਤਲੀ ਤੇ ਧਰ ਕੇ ਲੜਨਾ, ਤਲਵਾਰ ਦੀ ਧਾਰ ਤੇ ਚੱਲਣਾ ਹਨ। ਮਹੱਲਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਭਾਵ ਬਨਾਉਟੀ ਲੜਾਈ ਹੈ। ਇਸ ਵਿੱਚ ਪੈਦਲ ਅਤੇ ਘੋੜਸਵਾਰ ਸ਼ਸਤਰਧਾਰੀ ਸਿੰਘ ਦੋ ਦਲ ਬਣਾ ਕੇ ਇੱਕ ਖਾਸ ਥਾਂ ਤੇ ਹਮਲਾ ਕਰਦੇ ਨੇ ਅਤੇ ਅਨੇਕ ਪ੍ਰਕਾਰ ਦੇ ਜੰਗੀ ਕਰਤੱਵ ਦਿਖਾਉਂਦੇ ਨੇ। ਹੋਲੀ ਦਾ ਮੌਸਮੀ ਤਿਉਹਾਰ ਖੁਸ਼ੀ ਅਤੇ ਹਾਸੇ ਖੇਡੇ ਦਾ ਤਿਉਹਾਰ ਸੀ, ਜੋ ਬਸੰਤ ਰੁੱਤ ਦੇ ਪੂਰੇ ਜੋਬਨ ਨੂੰ ਪ੍ਰਗਟ ਕਰਦਾ ਏ। ਹੌਲੀ-ਹੌਲੀ ਇਸ ਤਿਉਹਾਰ ਨੂੰ ਮਨਾਉਣ ਦੇ ਤਰੀਕੇ ਵਿੱਚ ਨਿਘਾਰ ਆਉਂਦਾ ਗਿਆ ਅਤੇ ਲੋਕ ਇੱਕ ਦੂਜੇ ਤੇ ਗੰਦ-ਮੰਦ ਸੁੱਟਣ ਤੱਕ ਵੀ ਪਹੁੰਚ ਗਏ।
ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੰਦਾਂ ਦੀ ਪੁਰੀ ਵਿੱਚ ਇਸ ਹੋਲੇ ਮਹੱਲੇ ਦੀ ਪਰੰਪਰਾ ਨੂੰ ਕਾਇਮ ਦਾਇਮ ਕੀਤਾ। ਹਿੰਦੂ ਧਰਮ ਦੇ ਵਿੱਚ ਜਿਵੇਂ ਚਾਰ ਵਰਨ ਬ੍ਰਾਹਮਣ, ਛਤਰੀ, ਵੈਸ, ਸ਼ੂਦਰ ਇਹ ਜਗਤ ਪ੍ਰਸਿੱਧ ਹਨ, ਇਸੇ ਪ੍ਰਕਾਰ ਇਹਨਾਂ ਚਾਰ ਵਰਨਾਂ ਦੇ ਚਾਰ ਤਿਉਹਾਰ ਨੇ। ਜਿਵੇਂ ਬ੍ਰਾਹਮਣ ਭਾਈਚਾਰਾ ਸ਼ਾਵਣੀ ਉਪਾਕਰਮ ਨਾਮ ਦਾ ਤਿਉਹਾਰ ਮਨਾਉਂਦਾ ਹੈ ਔਰ ਜਿਹੜੇ ਕਸ਼ਤਰੀ ਹਨ ਉਹ ਦੁਸ਼ਹਿਰੇ ਨੂੰ ਮਨਾਉਂਦੇ ਹਨ। ਔਰ ਮਨੂ ਸਿਮਰਤੀ ਵਿੱਚ ਲਿਖਿਆ ਹੈ ਜਿਹੜੇ ਵੈਸ ਨੇ ਉਹ ਦੀਵਾਲੀ ਦਾ ਪੁਰਬ ਮਨਾ ਸਕਦੇ ਹਨ ਔਰ ਜਿਹੜੇ ਸ਼ੂਦਰ ਲੋਕ ਨੇ ਉਹਨਾਂ ਨੂੰ ਹੋਲੀ ਦਿੱਤੀ ਹੈ।
ਆਮ ਗਰੀਬ ਲੋਕ ਆਪਣੇ ਸਿਰ ਉੱਪਰ ਹੱਥਾਂ ਦੇ ਨਾਲ ਘਾਹ, ਹੱਥਾਂ ਦੇ ਨਾਲ ਮਿੱਟੀ ਘੱਟਾ ਉਡਾ ਕਰਕੇ ਔਰ ਇਹਨੂੰ ਹੀ ਗੁਲਾਲ ਸਮਝ ਕਰਕੇ ਆਪਣੇ ਸਿਰ ਵਿੱਚ ਖੇਹ ਪਾ ਕਰਕੇ ਇਹ ਪੁਰਬ ਮਨਾ ਲਿਆ ਕਰਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਨ ਗਰੀਬ ਸਿੱਖਨ ਕੋ ਦੀ ਵਡਿਆਈ, ਯਾਦ ਕਰੇ ਹਮਰੀ ਗੁਰਿਆਈ। ਇਹਨਾਂ ਗਰੀਬ ਸਿੱਖਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਮਹਾਨ ਵਡਿਆਈਆਂ ਬਖਸ਼ ਕਰਕੇ ਨਿਹਾਲ ਕਰਤਾਰਥ ਕੀਤਾ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਸਤਾਰਾਂ ਸੌ ਛਪੰਜਾ ਬਿਕਰਮੀ ਵਿੱਚ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤ ਤਿਆਰ ਕਰਕੇ ਖਾਲਸਾ ਸਾਜਿਆ ਤਾਂ ਆਪ ਨੇ ਕਿਰਪਾਨਧਾਰੀ ਖਾਲਸੇ ਨੂੰ ਸ਼ਸਤਰ ਅਤੇ ਯੁੱਧ ਵਿੱਦਿਆ ਵਿੱਚ ਨਿਪੁੰਨ ਕਰਨ ਵੱਲ ਉਚੇਚਾ ਧਿਆਨ ਦਿੱਤਾ। ਇਸ ਲਈ ਉਹਨਾਂ ਨੇ ਹੋਲੀ ਦੇ ਪਰੰਪਰਾਈ ਪੱਖ ਤੋਂ ਹਟ ਕੇ ਹੋਲੇ ਮਹੱਲੇ ਦਾ ਸੰਬੰਧ ਸੂਰਮਤਾਈ ਨਾਲ ਜੋੜਿਆ। ਦਸ਼ਮੇਸ਼ ਜੀ ਨੇ ਹੋਲੀ ਦੇ ਤਿਉਹਾਰ ਨੂੰ ਨਵਾਂ ਰੂਪ ਪ੍ਰਦਾਨ ਕੀਤਾ ਅਤੇ ਇਸ ਨੂੰ ਹੋਲਾ ਨਾਮ ਦਿੱਤਾ। ਅਠਾਰਵੀਂ ਸਦੀ ਵਿੱਚ ਜਿਵੇਂ ਖਾਲਸੇ ਦੇ ਬੋਲੇ ਵਿਕਸਿਤ ਹੋਏ, ਉਵੇਂ ਹੀ ਹੋਲੀ ਨੂੰ ਖਾਲਸੇ ਦੇ ਗੜਗੱਜ ਬੋਲਿਆਂ ਵਿੱਚ ਹੋਲਾ ਕਿਹਾ ਜਾਣ ਲੱਗ ਪਿਆ। ਗੁਰੂ ਸਾਹਿਬ ਜੀ ਸਮੇਂ-ਸਮੇਂ ਤੇ ਸਿੱਖ ਸੰਗਤ ਨੂੰ ਹੁਕਮਨਾਮੇ ਭੇਜਦੇ। ਜਿਨ੍ਹਾਂ ਨੂੰ ਵੀ ਗੁਰੂ ਸਾਹਿਬ ਜੀ ਦੇ ਹੁਕਮਨਾਮੇ ਪ੍ਰਾਪਤ ਹੁੰਦੇ, ਉਹ ਆਪਣੇ ਆਪ ਨੂੰ ਵਡਭਾਗਾ ਸਮਝਦਾ। ਜਦੋਂ ਸੱਚੇ ਪਾਤਸ਼ਾਹ ਜੀ ਨੇ SriAnandpurSahib ਵਿਖੇ ਹੋਲਾ ਮਹੱਲਾ ਮਨਾਉਣਾ ਸੀ, ਤਾਂ ਉਸ ਸਮੇਂ ਵੀ ਆਪ ਜੀ ਨੇ ਸਿੱਖ ਸੰਗਤ ਨੂੰ ਹੁਕਮਨਾਮੇ ਇਸ ਤਰ੍ਹਾਂ ਭੇਜੇ। ਗੁਰੂ ਸਾਹਿਬ ਜੀ ਨੇ ਸਿੱਖ ਸੰਗਤ ਨੂੰ ਚਾਰ ਮੱਘਰ ਸੰਮਤ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਹੁਕਮਨਾਮੇ ਵੀ ਭੇਜੇ, ਜਿਸ ਵਿੱਚ ਵਿਸ਼ੇਸ਼ ਜ਼ਿਕਰ ਹੈ ਕਿ ਸਰਬੱਤ ਸੰਗਤ ਨੂੰ ਹੁਕਮ ਹੈ ਹੋਲੀ ਨੂੰ ਹਥਿਆਰ ਬੰਨ੍ਹ ਕੇ ਦਰਸ਼ਨ ਆਵਣਾ ਖੁਸ਼ੀ ਹੈ।
ਇੱਕ ਪੰਡਿਤ ਨਿਹਾਲ ਸਿੰਘ ਜੀ ਲਿਖਦੇ ਨੇ ਕਿ ਜਦੋਂ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਹੱਲਾ ਸ਼ੁਰੂ ਕੀਤਾ ਤਾਂ ਉਸ ਵਕਤ ਗੁਰੂ ਕੇ ਸਿੰਘਾਂ ਦੇ ਵਿੱਚ ਕੈਸੀ ਖੁਸ਼ੀ ਸੀ। ਕਹਿੰਦੇ ਗੁਰੂ ਕੇ ਸਿੰਘਾਂ ਨੂੰ ਪਤਾ ਲੱਗਾ ਕਿ ਬਾਜਾਂ ਵਾਲੇ ਘੋੜੇ ਉੱਪਰ ਸਜ ਗਏ ਹਨ ਔਰ ਨਗਾਰੇ ਤੇ ਚੋਬਾਂ ਲੱਗ ਗਈਆਂ ਹਨ। ਗੁਰੂ ਕੇ ਸਿੰਘ ਰਗੜਾ ਲਗਾਉਂਦੇ ਪਏ ਸਨ। ਉਹਨਾਂ ਨੇ ਹੱਲੇ ਕੀਤੇ। ਇੱਕ ਸਿੰਘ ਦੇ ਹੱਥ ਵਿੱਚ ਬਰਛਾ ਆਇਆ, ਉਹਨੇ ਬਰਛਾ ਫੜ ਕੇ ਮੋਢੇ ਰੱਖ ਲਿਆ। ਇੱਕ ਦੇ ਹੱਥ ਵਿੱਚ ਢਾਲ ਆਈ, ਉਹਨੇ ਢਾਲ ਹੀ ਫੜ ਲਈ। ਇੱਕ ਨੇ ਕਟਾਰ ਗਾਤਰੇ ਕਰ ਲਈ, ਇੱਕ ਨੇ ਤੇਗਾ ਪਾ ਲਿਆ ਗਾਤਰੇ। ਇੱਕ ਲਾਂਗਰੀ ਸਿੰਘ ਸੀ, ਉਹਨੇ ਵੇਖਿਆ ਹੋਰ ਤੇ ਕੁਝ ਹੱਥ ਨਹੀਂ ਆਉਂਦਾ, ਉਹਨੇ ਕੜਛਾ ਹੀ ਫੜ ਲਿਆ। ਔਰ ਇੱਕ ਨੇ ਸ਼ਹੀਦੀ ਦੇਗਾਂ ਦਾ ਗੋਲਾ ਫੜ ਲਿਆ। ਉਹ ਰਗੜਾ ਲਗਾਉਂਦਾ ਸੀ, ਗੋਲਾ ਅਜੇ ਛੱਡਿਆ ਨਹੀਂ ਸੀ। ਉਹਨੇ ਸੋਚਿਆ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਜਾ ਕਰਕੇ ਮੈਦਾਨ ਵਿੱਚ ਉਤਰਨਗੇ, ਉਦੋਂ ਫਿਰ ਸ਼ਰਦਾਈਆਂ ਦਾ ਗੋਲਾ ਛੱਡਾਂਗੇ। ਉਹ ਲਿਖਦੇ ਨੇ, ਬਰਛਾ ਢਾਲ ਕਟਾਰਾ ਤੇਗਾ, ਕੜਛਾ ਦੇਗਾ ਗੋਲਾ ਹੈ, ਸੁੱਖਾ ਮਿਰਚੌਨਾ ਵਾਟਾ, ਰੁੱਪਾ ਡਲਾ ਮਸੌਲਾ ਹੈ। ਉਹ ਲਿਖਦੇ ਨੇ ਕਿਸੇ ਨੇ ਰੁੱਪਾ ਗੰਢੇ ਨੂੰ ਕਹਿੰਦੇ ਨੇ ਨਿਹੰਗ ਸਿੰਘ, ਕਹਿੰਦੇ ਕਿਸੇ ਨੇ ਲੰਗਰ ਵਿੱਚੋਂ ਗੰਢਾ ਹੀ ਫੜ ਲਿਆ।
ਕਿਸੇ ਨੇ ਢੀਮ ਹੀ ਫੜ ਲਈ ਵੀ ਖਾਲੀ ਹੱਥ ਨਹੀਂ ਜਾਣਾ, ਜਾ ਕੇ ਕੋਈ ਨਾ ਕੋਈ ਜੰਗਜੂ ਕਰਤੱਵ ਕਰਾਂਗੇ। ਛਕਾ ਪ੍ਰਸ਼ਾਦ ਸਜਾ ਦਸਤਾਰਾ, ਅਰ ਕਰ ਦੋਨਾ ਟੋਲਾ ਹੈ, ਅਪਰ ਸੁਨਹਿਰਾ ਰਗੜਾ ਲਾਗੈ, ਛਕੇ ਸੋ ਬੋਲਾ ਹੋਲਾ ਹੈ। ਕਈਆਂ ਨੇ ਕੜਾਹ ਪ੍ਰਸ਼ਾਦ ਸ਼ਹੀਦੀ ਦੇਗਾਂ ਸਜੀਆਂ ਨੇ, ਦਸਤਾਰੇ ਝੁਲਾਏ ਹੋਏ ਨੇ, ਕਿਉਂਕਿ ਮਹੱਲੇ ਦੀ ਇਹ ਮਰਿਆਦਾ ਹੈ। ਜਦੋਂ ਗੁਰੂ ਕੇ ਸਿੰਘ ਮਹੱਲੇ ਚੜ੍ਹਦੇ ਨੇ, ਉਹ ਕੰਘਾ ਕਰਕੇ ਦੁਬਾਰਾ ਦਮਾਲਾ ਝੁਲਾਉਂਦੇ ਹਨ। ਇਹ ਗੁਰੂ ਕੇ ਪੰਥ ਖਾਲਸੇ ਦੀ ਮਰਿਆਦਾ ਹੈ। ਫਿਰ ਕਹਿੰਦੇ ਸੁਭਟ ਸੁਚਾਲਾ ਪੁੰਨ ਲਖ ਬਾਹਾ, ਕਲਗਾ ਸਿੰਘ ਸੁਚੋਲਾ ਹੈ, ਦਾਲਾ ਪੰਚਮ ਗਜਾ ਉਗਰਾਹੀ, ਚੰਡਾ ਜਗਾ ਸਧੌਲਾ ਹੈ। ਨਿਹੰਗ ਸਿੰਘਾਂ ਦੇ ਵਿੱਚ ਜਿਹੜਾ ਕੋਈ ਲੰਗੜਾ ਹੋਵੇ ਨਾ, ਉਹਨੂੰ ਕਹਿੰਦੇ ਸੁਚਾਲਾ ਸਿੰਘ। ਕਹਿੰਦੇ ਇੱਕ ਸੁਚਾਲਾ ਸਿੰਘ ਸੀ, ਉਹਨੇ ਆਪਣੇ ਹੱਥ ਵਿੱਚ ਪੌੜੀ ਫੜੀ, ਉਹ ਵੀ ਚੱਲ ਪਿਆ ਵੀ ਚੱਲ ਆਪਾਂ ਪੌੜੀ ਨਾਲ ਹੀ ਗੱਤਕਾ ਖੇਡਾਂਗੇ ਚੱਲ ਕੇ। ਫਿਰ ਲੱਖ ਬਾਹਾ ਕਹਿੰਦੇ ਨੇ ਜਿਹਦੀ ਇੱਕ ਬਾਂਹ ਹੋਵੇ, ਆਮ ਪੰਜਾਬੀ ਵਿੱਚ ਲੁੰਜਾ ਕਹਿੰਦੇ ਨੇ। ਨਿਹੰਗ ਸਿੰਘ ਕਹਿੰਦੇ ਲੱਖ ਬਾਹਾ, ਉਹਦੀ ਇੱਕ ਲੱਖ ਹੀ ਬਾਂਹ ਹੈ। ਲਖਬਾਹੇ ਸਿੰਘ ਵੀ ਨਾਲ ਚੱਲ ਪਏ। ਫਿਰ ਜਿਹਦੇ ਸਿਰ ਤੇ ਵਾਲ ਉੱਡ ਗਏ ਹੋਣ, ਉਹਨੂੰ ਕਹਿੰਦੇ ਕਲਗਾ ਸਿੰਘ, ਉਹ ਕਲਗੇ ਸਿੰਘ ਵੀ ਚੱਲ ਪਏ। ਫਿਰ ਕਹਿੰਦੇ ਨੇ ਸੁਚੋਲਾ, ਸੁਚੋਲਾ ਲੰਗੜੇ ਨੂੰ ਕਹਿੰਦੇ ਨੇ, ਵੀ ਕਹਿੰਦੇ ਚਾਲ ਬੜੀ ਸੋਹਣੀ ਚੱਲਦਾ ਹੈ। ਇਹ ਨਿਹੰਗ ਸਿੰਘਾਂ ਦੇ ਬੋਲੇ ਨੇ। ਇਹੋ ਜਿਹੇ ਗੁਰੂ ਕੇ ਸਿੰਘ ਵੀ ਜਿਹੜੇ ਚੱਲ ਵੀ ਨਹੀਂ ਸੀ ਸਕਦੇ, ਉਹਨਾਂ ਦੇ ਮਨ ਵਿੱਚ ਵੀ ਚਾਅ ਸੀ ਵੀ ਅੱਜ ਗੁਰੂ ਗੋਬਿੰਦ ਸਿੰਘ ਦੀਆਂ ਹੋਲੇ ਦੀਆਂ ਬਹਾਰਾਂ ਵੇਖਣੀਆਂ ਨੇ। ਉਹ ਵੀ ਚੱਲ ਪਏ ਕਿ ਗੁਰੂ ਗੋਬਿੰਦ ਸਿੰਘ ਦਾ ਦੀਦਾਰ ਕਰਾਂਗੇ। ਉੱਚੀ ਉੱਚੀ ਕਹਿੰਦੇ ਨੇ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੋਲਾ ਹੈ, ਔਰ ਜੈਕਾਰੇ ਲਗਾਉਂਦੇ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜੈ ਜੈਕਾਰ ਹੋ ਰਹੀ।
ਸਤਾਰਾਂ ਸੌ ਈਸਵੀ ਦੇ ਕਰੀਬ ਹੀ ਗੁਰੂ ਜੀ ਵੱਲੋਂ ਤਿਆਰ ਕਰਵਾਏ ਜਾ ਰਹੇ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਸੰਪੂਰਨ ਹੋਇਆ, ਜਿਸ ਦਾ ਨਾਂ ਹੋਲਗੜ੍ਹ ਰੱਖਿਆ ਅਤੇ ਸਦਾ ਲਈ ਹੋਲੇ ਨਾਲ ਸੰਬੰਧਿਤ ਕਰ ਦਿੱਤਾ ਗਿਆ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਖਾਲਸਾ ਸਾਜਨਾ ਤੋਂ ਬਾਅਦ ਚੇਤ ਵਦੀ ਇੱਕ ਸੰਮਤ ਸਤਾਰਾਂ ਸੌ ਸਤਵੰਜਾ ਬਿਕਰਮੀ ਨੂੰ ਦੀਵਾਨ ਸਜਾ ਕੇ ਹੋਲਾ ਮਹੱਲਾ ਖੇਡਣ ਦੀ ਰੀਤ ਚਲਾਈ।
ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਨੇ ਅੱਖੀਂ ਡਿੱਠਾ ਹਾਲ ਵੇਖਿਆ ਔਰ ਉਹਨਾਂ ਨੇ ਇੱਕ ਗਜ਼ਲ ਵਿੱਚ ਪਰੋਇਆ। ਉਹ ਲਿਖਦੇ ਨੇ, ਗੁਲੇ ਹੋਲੀ ਬਾ ਬਾਗੇ ਦਹਰ ਬੂ ਕਰਦ, ਲਬੇ ਚੂ ਗੁੰਚਾ ਰਾ ਫਰਖੰਦਾ ਖੂ ਕਰਦ, ਗੁਲਾਬੋ ਅੰਬਰੋ ਮੁਸ਼ਕੋ ਅਬੀਰੇ, ਚੋ ਬਾਰਾਂ ਬਾਰਿਸ਼ੇ ਅਜ਼ ਸੂ ਬਾ ਸੂ ਕਰਦ। ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੋਲੇ ਮਹੱਲੇ ਦੇ ਪੁਰਬ ਦੇ ਉੱਪਰ ਇੱਕ ਅਲੌਕਿਕ ਨਜ਼ਾਰਾ ਵਿਖਾਲਣਾ ਕੀਤਾ। ਕਸੇ ਕੋ ਦੀਦਾ ਰਾ ਦੀਦਾਰੇ ਮੁਕੱਦਸ, ਮੁਰਾਦੇ ਉਮਰ ਰਾ ਹਾਸਲ ਬਾ ਨਿਕੋ ਕਰਦ। ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹੋਲੇ ਮਹੱਲੇ ਦੇ ਦਰਸ਼ਨ ਕੀਤੇ, ਬਾਜਾਂ ਵਾਲੇ ਨੂੰ ਘੋੜੇ ਉੱਪਰ ਸਵਾਰ ਹੋਇਆ ਹੋਲਾ ਮਹੱਲਾ ਖੇਡਦਾ ਵੇਖਿਆ, ਉਹਨੇ ਆਪਣੀਆਂ ਉਮਰ ਭਰ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰਿਆਂ ਕਰ ਲੈਣਾ ਕੀਤਾ।
ਹੋਲਗੜ੍ਹ ਕਿਲ੍ਹੇ ਦੇ ਹੇਠਾਂ ਉਹਨੀਂ ਦਿਨੀਂ ਇੱਕ ਪਾਸੇ ਸਤਲੁਜ ਦਰਿਆ ਵਗਦਾ ਸੀ, ਜਿਹੜਾ ਹੁਣ ਦੂਰ ਚਲਾ ਗਿਆ ਹੈ, ਅਤੇ ਪੂਰਬ ਵੱਲੋਂ ਨੈਣਾ ਦੇਵੀ ਪਹਾੜੀ ਦੇ ਹੇਠ ਚਰਨ ਗੰਗਾ ਵਗਦੀ ਸੀ।
ਚਰਨ ਗੰਗਾ ਦਾ ਸਥਾਨ ਫੌਜੀ ਕਰਤੱਬਾਂ ਲਈ ਬੜਾ ਸੋਹਣਾ ਰੇਤਲਾ ਮੈਦਾਨ ਸੀ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਚਰਨ ਗੰਗਾ ਹੀ ਗੁਰੂ ਜੀ ਅਤੇ ਕਹਿਲੂਰੀਏ ਰਾਜ ਵਿਚਕਾਰ ਹੱਦ ਸੀ। ਪਹਿਲਾ ਹੋਲਾ ਮਹੱਲਾ ਖੇਡਦਿਆਂ ਸਿੱਖਾਂ ਦੇ ਦੋਹਾਂ ਦਲਾਂ ਨੇ ਚਰਨ ਗੰਗਾ ਦੀ ਬਰੇਤੀ ਵਿੱਚ ਯੁੱਧ ਕੀਤਾ ਅਤੇ ਫਿਰ ਇਸ ਨਦੀ ਤੋਂ ਪਾਰ ਕਹਿਲੂਰੀਏ ਰਾਜ ਵਿੱਚ ਇੱਕ ਖਾਸ ਸਥਾਨ ਤੇ ਅਸਥਾਈ ਕਬਜ਼ਾ ਕਰਕੇ ਇੱਕ ਦਲ ਨੇ ਜਿੱਤ ਪ੍ਰਾਪਤ ਕੀਤੀ। ਕਲਗੀਧਰ ਪਾਤਸ਼ਾਹ ਜੀ ਆਪ ਇਸ ਮਨਸੂਈ ਲੜਾਈ ਨੂੰ ਵੇਖਦੇ ਅਤੇ ਦੋਹਾਂ ਦਲਾਂ ਨੂੰ ਲੋੜੀਂਦੀ ਸਿੱਖਿਆ ਪ੍ਰਦਾਨ ਕਰਦੇ। ਜਿਹੜਾ ਦਲ ਜੇਤੂ ਹੁੰਦਾ, ਉਸ ਨੂੰ ਦੀਵਾਨ ਵਿੱਚ ਸਿਰੋਪਾਉ ਬਖਸ਼ਿਸ਼ ਕਰਦੇ ਸਨ। ਇਸ ਮੌਕੇ ਦੀਵਾਨ ਸਜਦੇ, ਕਥਾ ਕੀਰਤਨ ਹੁੰਦਾ, ਵੀਰ ਰਸੀ ਵਾਰਾਂ ਗਾਈਆਂ ਜਾਂਦੀਆਂ ਅਤੇ ਅਨੇਕ ਤਰ੍ਹਾਂ ਦੀਆਂ ਫੌਜੀ ਕਵਾਇਦਾਂ ਹੁੰਦੀਆਂ। ਜੇਤੂ ਅਤੇ ਸੁਯੋਗ ਸਿੱਖਾਂ ਨੂੰ ਇਨਾਮ ਬਖਸ਼ੇ ਜਾਂਦੇ। ਹਰ ਪਾਸੇ ਚੜ੍ਹਦੀ ਕਲਾ ਦਾ ਮਾਹੌਲ ਬਣਿਆ ਰਹਿੰਦਾ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਨੰਦਾਂ ਦੀ ਪੁਰੀ ਨੂੰ ਤਿਆਗਿਆ ਤਾਂ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਤਰਫ ਨੂੰ ਜਾ ਰਹੇ ਹਨ ਔਰ ਬਾਬਾ ਫਤਿਹ ਸਿੰਘ ਜੀ ਮੁੜ ਮੁੜ ਕੇ ਪਿਛਾਂਹ ਨੂੰ ਤੱਕਦੇ ਹਨ ਔਰ ਭਾਈ ਚੌਪਾ ਸਿੰਘ ਜੀ ਜੋ ਗੁਰੂ ਕਲਗੀਧਰ ਦੇ ਵੀ ਖੜਾਵੇ ਸਨ ਔਰ ਸਾਹਿਬਜ਼ਾਦਿਆਂ ਦੇ ਵੀ ਖੜਾਵੇ ਸਨ, ਉਹਨਾਂ ਨੇ ਪੁੱਛਿਆ, ਬਾਬਾ ਜੀ ਪਿੱਛੇ ਨੂੰ ਮੁੜ ਮੁੜ ਕਿਆ ਤੱਕਦੇ ਹੋ? ਤਾਂ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਫਰਮਾਇਆ, ਨੰਦਾਂ ਦੀ ਪੁਰੀ ਵਿੱਚ ਜਨਮੇ, ਇੱਥੇ ਹੀ ਖੇਡੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਗੋਦ ਵਿੱਚ ਬਹਾਰਾਂ ਲੁੱਟੀਆਂ। ਕੋਈ ਸਮਾਂ ਆਵੇਗਾ ਜਦੋਂ ਅਸੀਂ ਨੰਦਾਂ ਦੀ ਪੁਰੀ ਵਿੱਚ ਫੇਰ ਚੱਲ ਕਰਕੇ ਆਵਾਂਗੇ। ਬਾਬਾ ਚੌਪਾ ਸਿੰਘ ਜੀ ਗਲ ਭਰ ਆਏ। ਬਾਜਾਂ ਵਾਲੇ ਸੱਚੇ ਪਾਤਸ਼ਾਹ ਦੇ ਕੰਨੀ ਆਵਾਜ਼ ਪਈ। ਸਾਹਿਬ ਜੀ ਨੇ ਪੁੱਛਿਆ, ਬਾਬਾ ਜੀ ਕੀ ਪੁੱਛਦੇ ਨੇ ਬਾਬਾ ਫਤਿਹ ਸਿੰਘ ਜੀ? ਤਾਂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਬਾਬਾ ਚੌਪਾ ਸਿੰਘ ਨੇ ਆਖਿਆ, ਸਾਹਿਬ ਜੀ ਜੰਗ ਦਾ ਮਾਹੌਲ ਹੈ, ਪਤਾ ਨਹੀਂ ਜਾਨ ਬਚਣੀ ਕਿ ਨਹੀਂ ਬਚਣੀ। ਤਾਂ ਸਾਹਿਬ ਜੀ ਪੁੱਛਦੇ ਨੇ, ਨੰਦਾਂ ਦੀ ਪੁਰੀ ਵਿੱਚ ਆਵਾਂਗੇ ਕਿ ਨਹੀਂ ਆਵਾਂਗੇ? ਸਾਹਿਬ ਨੇ ਮੁਸਕਰਾ ਕੇ ਆਖਿਆ, ਜਦੋਂ ਮੇਰਾ ਗੁਰੂ ਕਾ ਖਾਲਸਾ ਨੰਦਾਂ ਦੀ ਪੁਰੀ ਵਿੱਚ ਹੋਲਾ ਮਹੱਲਾ ਖੇਡਿਆ ਕਰੇਗਾ ਨਾ, ਉਦੋਂ ਅਸੀਂ ਨੰਦਾਂ ਦੀ ਪੁਰੀ ਵਿੱਚ ਆਇਆ ਕਰਾਂਗੇ ਔਰ ਸਾਰੇ ਪਰਿਵਾਰ ਦੇ ਸਮੇਤ ਭਾਵਨਾ ਵਾਲਿਆਂ ਨੂੰ ਦਰਸ਼ਨ ਬਖਸ਼ਿਆ ਕਰਾਂਗੇ। ਅੱਜ ਵੀ ਗੁਰੂ ਖਾਲਸਾ ਜੀ ਜਦੋਂ ਨੰਦਾਂ ਦੀ ਪੁਰੀ ਵਿੱਚ ਹੋਲਾ ਮਹੱਲਾ ਗੁਰੂ ਕੇ ਆ ਫੌਜਾਂ ਗੁਰੂ ਕੇ ਖਾਲਸੇ ਜੰਗਜੂ ਕਰਤੱਬ ਕਰਦੇ ਖੇਡਦੇ ਨੇ, ਤਾਂ ਬਾਜਾਂ ਵਾਲੇ ਸੱਚੇ ਪਾਤਸ਼ਾਹ ਦਾ ਘੋੜਾ ਅੱਗੇ ਅੱਗੇ ਜਾਂਦਾ ਹੈ, ਉਹ ਖਾਲੀ ਹੁੰਦਾ ਹੈ, ਪੈਰ ਏਦਾਂ ਦੱਬ ਦੱਬ ਕੇ ਰੱਖਦਾ ਏ ਜਿਵੇਂ ਉਹਦੇ ਉੱਪਰ ਪਤਾ ਨਹੀਂ ਕਿੰਨਾ ਕੁ ਭਾਰ ਹੋਵੇ, ਮੁੜਕੋ ਮੁੜਕੀ ਹੋਇਆ ਹੁੰਦਾ ਹੈ।
ਭਾਵਨਾ ਵਾਲਿਆਂ ਨੂੰ ਦੀਦਾਰ ਹੁੰਦਾ ਹੈ, ਉਸ ਖਾਲੀ ਘੋੜੇ ਉੱਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਜੇ ਹੁੰਦੇ ਹਨ। ਭਾਈ ਨੰਦ ਲਾਲ ਸਾਹਿਬ ਜੀ ਲਿਖਦੇ ਨੇ, ਕਸੇ ਕੋ ਦੀਦਾਰ ਰਾ ਦੀਦਾਰ ਏ ਮੁਕੱਦਸ, ਮੁਰਾਦੇ ਉਮਰ ਰਾ ਹਾਸਲ ਨਿਕੋ ਕਰਦ। ਜੋ ਕੋਈ ਵੀ ਮਹੱਲੇ ਦਾ ਦਰਸ਼ਨ ਕਰਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਦੀਆਂ ਮਨ ਦੀਆਂ ਭਾਵਨਾ ਨੂੰ ਪੂਰਿਆਂ ਕਰਕੇ ਰੱਖ ਦਿੰਦੇ ਨੇ।
ਪਹਿਲੇ ਹੋਲੇ ਮਹੱਲੇ ਦੇ ਪਿੱਛੋਂ ਤਕਰੀਬਨ ਪੰਜ ਛੇ ਵਾਰ ਗੁਰੂ ਜੀ ਨੇ ਅਨੰਦਪੁਰ ਸਾਹਿਬ ਵਿਖੇ ਹੋਲਾ ਖੇਡਿਆ। ਇਸ ਤੋਂ ਬਾਅਦ ਜਦ ਗੁਰੂ ਜੀ ਨੇ ਤਲਵੰਡੀ ਸਾਬੋ ਵਿਖੇ ਟਿਕਾਣਾ ਕੀਤਾ ਤਾਂ ਉੱਥੇ ਵੀ ਮਹੱਲਾ ਖੇਡਿਆ। ਜਿਸ ਸਥਾਨ ਤੇ ਗੁਰੂ ਜੀ ਨੇ ਮਹੱਲਾ ਖੇਡਿਆ ਸੀ, ਉੱਥੇ ਗੁਰਦੁਆਰਾ ਮਹੱਲਸਰ ਸਾਹਿਬ ਸਥਿਤ ਹੈ। ਗੁਰੂ ਜੀ ਵੱਲੋਂ ਅਨੰਦਪੁਰ ਤਿਆਗਣ ਤੋਂ ਬਾਅਦ ਕੁਝ ਸਮਾਂ ਇਹ ਸਥਾਨ ਖਾਲਸੇ ਦੀ ਛੋਹ ਤੋਂ ਵਾਂਝਾ ਰਿਹਾ। ਜਦੋਂ ਪੰਥ ਫੇਰ ਸ੍ਰੀ ਅਨੰਦਪੁਰ ਸਾਹਿਬ ਮੁੜਿਆ ਤਾਂ ਹੋਲੇ ਮਹੱਲੇ ਦੀ ਰੀਤ ਵੀ ਸੁਰਜੀਤ ਹੋਈ। ਹਰ ਸਾਲ ਖਾਲਸਾ ਜੀ ਇੱਥੇ ਜੁੜਦੇ, ਦੀਵਾਨ ਸਜਾਉਂਦੇ ਅਤੇ ਪੰਥ ਦੀ ਸ਼ਾਨ ਨੂੰ ਵਧਾਉਂਦੇ।
ਜਿਸ ਕਿਸੇ ਨੇ ਦਰਸ਼ਨ ਕੀਤਾ ਉਹਨੂੰ ਫਿਰ ਪਿੰਡ ਦਾ ਚੇਤਾ ਹੀ ਭੁੱਲ ਗਿਆ। ਉਹਦੇ ਮਨ ਦੀਆਂ ਭਾਵਨਾ ਪੂਰੀਆਂ ਕਰ ਦਿੱਤੀਆਂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ। ਇਸ ਲਈ ਸਾਹਿਬ ਜੀ ਨੇ ਇਨ ਗਰੀਬ ਸਿੱਖਨ ਕੋ ਦੀ ਵਡਿਆਈ, ਯਾਦ ਕਰੇ ਹਮਰੀ ਗੁਰਿਆਈ। ਇਹ ਗਰੀਬਾਂ ਨੂੰ, ਸ਼ੂਦਰਾਂ ਨੂੰ ਮਹਾਰਾਜ ਸਾਹਿਬ ਜੀ ਨੇ ਵਡਿਆਈਆਂ ਬਖਸ਼ ਕਰਕੇ ਔਰ ਮਹਾਰਾਜ ਨੇ ਕੇਸਰ ਆਦਿਕ, ਗੁਲਾਲ ਆਦਿਕ ਫੇਂਕ ਕਰਕੇ, ਪਿਚਕਾਰੀਆਂ ਚਲਾ ਕਰਕੇ ਔਰ ਇਸ ਹੋਲੇ ਨੂੰ ਮਹਾਰਾਜ ਸਾਹਿਬ ਜੀ ਨੇ ਵੀਰ ਰਸ ਦੀ ਰੰਗਤ ਦੇ ਕਰਕੇ ਅਲੌਕਿਕ ਮਹੱਲਾ ਸਿੱਖ ਜਗਤ ਦੇ ਵਿੱਚ ਕਾਇਮ ਦਾਇਮ ਕੀਤਾ।
ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਦੇ ਰੂਪ ਵਿੱਚ ਮਨਾਏ ਜਾਂਦੇ ਜੰਗਜੂ ਤਿਉਹਾਰ ਤੇ ਸਿੰਘਾਂ ਦੀਆਂ ਆਪਸ ਵਿੱਚ ਲੜੀਆਂ ਜਾਂਦੀਆਂ ਅਭਿਆਸ ਰੂਪੀ ਮਨਸੂਈ ਜੰਗਾਂ ਨੇ ਭਾਰਤੀ ਲੋਕਾਂ ਦੇ ਮਨੋਬਲ ਨੂੰ ਉੱਚਾ ਕੀਤਾ। ਲੋਕ ਕਾਇਰਤਾ ਭਰੇ ਮਾਹੌਲ ਚੋਂ ਨਿਕਲ ਕੇ ਇਸ ਤਿਉਹਾਰ ਵਿੱਚ ਧੜਾ ਧੜ ਜੋਸ਼ ਨਾਲ ਸੱਜ ਧੱਜ ਕੇ ਸ਼ਾਮਲ ਹੋਣ ਲੱਗੇ। ਪੁਰਾਤਨ ਸਮੇਂ ਵਿੱਚ ਹੋਲੇ ਮਹੱਲੇ ਨੂੰ ਮਨਾਉਣ ਸੰਬੰਧੀ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ, ਇਸ ਬਾਰੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਗਜ਼ਟੀਅਰ ਵਿੱਚ ਤਕਰੀਬਨ ਉੱਨੀਵੀਂ ਸਦੀ ਦੇ ਅੱਧ ਦੌਰਾਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾਂਦੇ ਇਸ ਸ਼ਾਨਾਮਤੀ ਤਿਉਹਾਰ ਦਾ ਜ਼ਿਕਰ ਇਸ ਤਰ੍ਹਾਂ ਮਿਲਦਾ ਹੈ। ਇਸ ਜ਼ਿਲ੍ਹੇ ਦਾ ਵੱਡਾ ਮੇਲਾ ਅਨੰਦਪੁਰ ਮਾਖੋਵਾਲ ਹੋਲੀ ਤਿਉਹਾਰ ਸਮੇਂ ਹੁੰਦਾ ਏ। ਇਹ ਮੇਲਾ ਅਨੰਦਪੁਰ ਦੋ ਦਿਨ ਰਹਿੰਦਾ ਤੇ ਦੂਜੇ ਦਿਨ ਦੁਪਹਿਰ ਮਗਰੋਂ ਵੱਖ-ਵੱਖ ਗੁਰਦੁਆਰਿਆਂ ਦੇ ਪੁਜਾਰੀ ਆਪਣੇ ਆਪਣੇ ਨਿਸ਼ਾਨ ਲੈ ਕੇ ਬਾਹਰ ਨਿਕਲਦੇ ਅਤੇ ਸ਼ਬਦ ਗਾਉਂਦੇ ਚਰਨ ਗੰਗਾ ਦੇ ਚੋਅ ਵਿੱਚ ਆਉਂਦੇ। ਜਦੋਂ ਸਾਰੇ ਨਿਸ਼ਾਨ ਸਾਹਿਬ ਇਕੱਠੇ ਹੋ ਜਾਂਦੇ ਤਾਂ ਨਜ਼ਾਰਾ ਬਹੁਤ ਹੀ ਦਿਲ ਖਿੱਚਵਾਂ ਅਤੇ ਸੋਹਣਾ ਹੁੰਦਾ। ਅਨੰਦਪੁਰ ਦੇ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਅਤੇ ਉਸ ਦੇ ਨਾਲ ਨੀਲੇ ਬਾਣੇ ਅਤੇ ਲੋਹੇ ਦੇ ਚੱਕਰ ਲੱਗੇ ਨੋਕਦਾਰ ਦਸਤਾਰਿਆਂ ਵਾਲੇ ਨਿਹੰਗ ਖਾਸ ਤੌਰ ਤੇ ਵੇਖਣਯੋਗ ਹੁੰਦੇ। ਬਹੁਤ ਸਾਰੇ ਨਿਹੰਗ ਘੋੜਿਆਂ ਤੇ ਅਸਵਾਰ ਹੁੰਦੇ ਅਤੇ ਜੋਸ਼ ਵਿੱਚ ਇਸ ਤਰ੍ਹਾਂ ਇੱਧਰ-ਉੱਧਰ ਆਪਣੇ ਘੋੜੇ ਦੌੜਾਉਂਦੇ ਜਿਵੇਂ ਉਹ ਵੈਰੀ ਤੋਂ ਆਪਣੇ ਝੰਡੇ ਦੀ ਰੱਖਿਆ ਕਰ ਰਹੇ ਹੋਣ। ਕਦੇ-ਕਦੇ ਕਿਸੇ ਟੋਲੀ ਵੱਲੋਂ ਗੁਰੂ ਜੀ ਦੀ ਉਸਤਤ ਵਿੱਚ ਡੂੰਘੀ ਸੁਰ ਅੰਦਰ ਕੋਈ ਨਾ ਕੋਈ ਸ਼ਬਦ ਵੀ ਉਚਾਰਨ ਹੁੰਦਾ।
ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ।
ਮਾਂ ਗੁਜਰੀ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਸੋਢੀ ਆਪਣੇ ਹਾਥੀਆਂ ਅਤੇ ਸਜੇ ਹੋਏ ਘੋੜਿਆਂ ਤੇ ਚੜ੍ਹ ਕੇ ਬਾਹਰ ਆਉਂਦੇ ਤੇ ਸੰਗਤ ਦੇ ਇਕੱਠ ਵਿੱਚ ਘੁੰਮਦੇ ਫਿਰਦੇ। ਇਸ ਸਮੇਂ ਕੋਈ ਤੀਹ ਹਜ਼ਾਰ ਦਾ ਇਕੱਠ ਹੁੰਦਾ। ਸ਼ਾਮ ਵੇਲੇ ਆਪਣੇ ਆਪਣਿਆਂ ਗੁਰਦੁਆਰਿਆਂ ਵਿੱਚ ਨਿਸ਼ਾਨ ਸਾਹਿਬ ਜਲੂਸ ਦੀ ਸ਼ਕਲ ਵਿੱਚ ਇਉਂ ਵਾਪਸ ਲੈ ਜਾਂਦੇ, ਮਾਨੋ ਜਿਵੇਂ ਉਹ ਵੈਰੀ ਦਲ ਤੇ ਜਿੱਤ ਹਾਸਲ ਕਰਕੇ ਵਾਪਸ ਘਰ ਪਰਤ ਰਹੇ ਹੋਣ। ਸੂਰਜ ਡੁੱਬਦੇ ਨਾਲ ਹੀ ਬਹੁਤੀ ਸੰਗਤ ਵਾਪਸ ਆਪਣੇ ਆਪਣੇ ਪਿੰਡਾਂ ਨੂੰ ਮੁੜ ਜਾਂਦੀ। ਹੋਲਾ ਮਹੱਲਾ ਮਨਾਉਣ ਦਾ ਮੁੱਖ ਮੰਤਵ ਗੁਰਸਿੱਖਾਂ ਅੰਦਰ ਫਤਿਹ ਦੇ ਅਨੁਭਵ ਨੂੰ ਹੋਰ ਦ੍ਰਿੜ ਕਰਨਾ ਹੈ। ਸਪਸ਼ਟ ਹੈ ਕਿ ਹੋਲਾ ਮਹੱਲਾ ਦੀ ਰੀਤ ਦਾ ਵਿਸ਼ੇਸ਼ ਉਦੇਸ਼ ਸਿੱਖਾਂ ਵਿੱਚ ਸ਼ਸਤਰਾਂ ਲਈ ਪਿਆਰ ਅਤੇ ਸ਼ਕਤੀ ਦਾ ਸੰਚਾਰ ਕਰਨਾ ਸੀ। ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਛੋਹ ਧਰਤੀ ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਪੌਂਟਾ ਸਾਹਿਬ ਤੇ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਪਹੁੰਚ ਕੇ ਬੜੇ ਉਤਸ਼ਾਹ ਅਤੇ ਜੋਸ਼ ਨਾਲ ਇਹ ਪਾਵਨ ਤਿਉਹਾਰ ਮਨਾਉਂਦੀ ਹੈ।
ਅੱਜ ਵੀ ਗੁਰੂ ਖਾਲਸਾ ਜੀ ਜਿਹੜਾ ਨੰਦਾਂ ਦੀ ਪੁਰੀ ਵਿੱਚ ਜਾ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੋਲਾ ਮਹੱਲਾ ਵੇਖਦਾ ਹੈ, ਉਮਰ ਭਰ ਦੀਆਂ ਇੱਛਾਵਾਂ ਜੋ ਵੀ ਮਨ ਵਿੱਚ ਲੈ ਕੇ ਜਾਂਦਾ ਹੈ, ਸੱਚੇ ਪਾਤਸ਼ਾਹ ਜੀ ਉਹ ਭਾਵਨਾ ਸੁਭਾਵਨਾ ਨੂੰ ਭਾਗ ਲਾ ਦਿੰਦੇ।
ਸਮੂਹ ਗੁਰੂ ਖਾਲਸਾ ਜੀ ਕੋ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਗੁਰੂ ਸਾਹਿਬ ਜੀ ਕਿਰਪਾ ਕਰਨ, ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਲਗੀਆਂ ਵਾਲੇ ਦੇ ਸਿੰਘ ਬਣ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਨਤਮਸਤਕ ਹੋਈਏ, ਬਾਣੀ ਬਾਣੇ ਦੇ ਧਾਰਨੀ ਹੋਈਏ ਅਤੇ ਖਾਲਸਾਹੀ ਜਾਹੋ ਜਲਾਲ ਦੀ ਅਗੰਮੀ ਸ਼ਕਤੀ ਦਾ ਅਨੁਭਵ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।